ਸਾਨੂੰ ਪਤਾ ਹੈ, ਇਹ ਇੱਕੋ ਰਾਤ 'ਚ ਗੇਮ ਬਦਲ ਲੈਂਦੇ ਆ। ਇਹ ਪੈਸੇ ਪੂਸੇ ਵੰਡਣੇ ਆਉਂਦੇ ਆ ਇਹਨਾਂ ਨੂੰ, ਇਹਨਾਂ ਨੂੰ ਬੜੀਆਂ ਤਿਕੜਮਬਾਜ਼ੀਆਂ ਆਉਂਦੀਆਂ ਨੇ। ਇਸ ਕਰਕੇ ਪਹਿਰਾ ਨਹੀਂ ਛੱਡਣਾ ਜਿੰਨਾ ਚਿਰ ਮਸ਼ੀਨਾਂ ਸੀਲ ਲੱਗ ਕੇ ਕਾਊਂਟਿੰਗ ਸੈਂਟਰ ਤੇ ਨਹੀਂ ਪਹੁੰਚਦੀਆਂ, ਓਨਾ ਚਿਰ ਪਹਿਰਾ ਨਹੀਂ ਛੱਡਣਾ, ਪਹਿਰੇਦਾਰੀ ਕਰਨੀ ਪੈਣੀ ਹੈ। ਵੋਟ ਵੀ ਦੇਣੀ ਹੈ ਤੇ ਵੋਟ ਦੀ ਪਹਿਰੇਦਾਰੀ ਵੀ ਕਰਨੀ ਪੈਣੀ ਹੈ। ਇਹ ਰਾਹ 'ਚ ਹੀ ਵੋਟਾਂ ਚੋਰੀ ਕਰ ਲੈਂਦੇ ਆ। ਹੋਇਆ ਤਾਂ ਹੈਗਾ ਦੇਸ਼ 'ਚ ਕਿ ਕਿੱਥੇ ਤੱਕ ਹੋਇਆ। ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਕਦੋਂ ਕਿੱਥੋਂ ਕਿੱਥੋਂ ਕਰ ਗਏ। ਰਾਹ 'ਚ ਹੀ ਵੋਟਾਂ ਚੋਰੀ ਹੋ ਜਾਂਦੀਆਂ ਨੇ, ਮਸ਼ੀਨਾਂ ਬਦਲ ਜਾਂਦੀਆਂ ਨੇ, ਪਤਾ ਨਹੀਂ ਕੀ ਬਦਲ ਜਾਂਦਾ। ਪੱਤਰਕਾਰ ਕੁਝ ਹੋਰ ਕਹਿੰਦੇ ਨੇ, ਟੀਵੀ ਚੈਨਲ ਕੁਝ ਹੋਰ ਕਹਿੰਦੇ, ਰਿਜ਼ਲਟ ਕੁਝ ਹੋਰ ਹੀ ਆ ਜਾਂਦਾ ਜੀ। ਸੋ ਇਸ ਕਰਕੇ ਆਪਣੀ ਕਾਮਯਾਬੀ ਦਾ ਰਾਜ਼ ਇਹੀ ਹੈ ਕਿ ਸਾਡੇ ਜਿਹੜੇ ਵਲੰਟੀਅਰ ਨੇ ਉਹ ਵੋਟ ਪਾਉਂਦੇ ਵੀ ਹੈ, ਵੋਟ ਭੁਗਤਾਉਂਦੇ ਵੀ ਹੈ, ਬੂਥ ਦੇ ਮੂਹਰੇ ਛਬੀਲਾਂ ਵੀ ਲਾਉਂਦੇ ਆ, ਬੂਥ ਤੇ ਲੋਕਾਂ ਨੂੰ ਲੈ ਕੇ ਵੀ ਜਾਂਦੇ ਆ, ਬਜ਼ੁਰਗਾਂ ਨੂੰ ਸਹਾਰਾ ਵੀ ਦਿੰਦੇ ਆ, ਤੇ ਵੋਟਾਂ ਪੈਣ ਤੋਂ ਬਾਅਦ ਮਸ਼ੀਨਾਂ ਦੇ ਨਾਲ ਐਂ ਜਾਂਦੇ ਆ ਜਿਵੇਂ ਆਪਣੀ ਕੋਈ ਪ੍ਰਾਪਰਟੀ ਲੈ ਕੇ ਜਾਂਦੇ ਹੋਣ, ਵੀ ਇਹ ਨਾ ਕਿਤੇ ਹੋਏ ਕੋਈ ਚੋਰੀ ਕਰ ਲੇ ਰਾਹ 'ਚ, ਕਿਉਂਕਿ ਬਹੁਤ ਵੱਡੀ ਪ੍ਰਾਪਰਟੀ ਹੈ ਵੋਟ, ਬਹੁਤ ਵੱਡੀ ਪ੍ਰਾਪਰਟੀ। ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ, ਪਬਲਿਕ ਹੈ ਸਭ ਜਾਣਤੀ ਹੈ। ਇਹ ਪਬਲਿਕ ਹੈ ਸਭ ਜਾਣਤੀ ਹੈ, ਕੌਣ ਹੈ ਪ੍ਰੇਮ ਵਾਲਾ, ਕੌਣ ਹੈ ਹੰਕਾਰੀ, ਸਭ ਪਹਿਚਾਨਤੀ ਹੈ। ਜੇ ਇਹੀ ਤਾਂ ਇਹਨਾਂ ਨੂੰ ਡਰ ਹੈ ਹੁਣੇ ਵੀ ਕੰਮ ਵੀ ਸਿੱਖ ਗਏ ਤਾਂ ਯਾਰ, ਵੀ ਜੇ ਤਾਂ ਪਹਿਲਾਂ ਪਹਿਲਾਂ ਇਹਨਾਂ ਨੂੰ ਢਾਹ ਲੈਂਦੇ ਢਾਹ ਲੈਂਦੇ ਤਾਂ ਕੰਮ ਸਿੱਖ ਗਏ। ਹੁਣ ਆਮ ਆਦਮੀ ਪਾਰਟੀ ਵਾਲੇ ਤਾਂ ਕੰਮ ਸਿੱਖ ਗਏ, ਵਲੰਟੀਅਰ ਵੀ ਕੰਮ ਕਰਨਾ ਜਾਣਦੇ ਨੇ, ਪਾਰਟੀ ਦੇ ਵਿੱਚ ਏਕਤਾ ਹੈ। ਹਰ ਚੈਨਲ ਤੇ ਗੱਲ ਹੋ ਰਹੀ ਹੈ ਕਿ ਸਾਰੀਆਂ ਪਾਰਟੀਆਂ ਦਫਾੜ ਹੋਈਆਂ ਪਈਆਂ ਨੇ, ਇੱਕ ਲੀਡਰ ਦੀ ਫੋਟੋ ਨਹੀਂ ਲਾਉਂਦਾ ਕੋਈ, ਕੋਈ ਕਿਸੇ ਦੀ ਫੋਟੋ ਨਹੀਂ ਲਾਉਂਦਾ, ਕੋਈ ਕਿਸੇ ਨੂੰ ਬੁਲਾਉਂਦਾ ਨਹੀਂ, ਉਹ ਕਹਿੰਦਾ ਉਹ ਨਾ ਆਵੇ, ਉਹ ਕਹਿੰਦਾ ਉਹ ਨਾ ਆਵੇ। ਇਕੱਲੀ ਇੱਕ ਪਾਰਟੀ ਹੈ ਜਿਹਦੇ 'ਚ ਇੰਨੀ ਏਕਤਾ ਹੈ, ਕਹਿੰਦਾ ਸਾਰੇ ਇਕੱਠੇ ਖੜੇ ਆ ਜੀ, ਜਿੱਥੋਂ ਮਰਜ਼ੀ ਲਾ ਦਿਓ ਡਿਊਟੀ। ਆਹੀ ਤਾਕਤ ਆਪਣੀ, ਆਹੀ ਤਾਕਤ ਆਪਣੀ। ਬੜੀਆਂ ਚਾਲਾਂ ਚੱਲਦੇ ਆ ਵੀ ਕਿਵੇਂ ਨਾ ਕਿਵੇਂ ਲੜਾ ਦਈਏ ਇਹਨਾਂ ਨੂੰ ਆਪਸ 'ਚ ਹੀ, ਕਿਵੇਂ ਨਾ ਕਿਵੇਂ ਇਹਨਾਂ ਦੇ ਵਲੰਟੀਅਰਾਂ ਦਾ ਦਿਲ ਤੋੜ ਦਈਏ ਫਲਾਂ ਤੇ। ਨਾ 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 ਨਾ, ਜੋ ਮਰਜ਼ੀ ਕਰ ਲਿਓ, ਜਿਹੜੇ ਸਾਡੇ ਵਾਲੇ ਅਸਲੀ ਭਮੱਕੜ ਆ ਨਾ, ਉਹ ਨਹੀਂ ਲੱਭਦੇ। ਬੜੀਆਂ ਕੋਸ਼ਿਸ਼ਾਂ ਕਰ ਲਈਆਂ ਇਹਨਾਂ ਨੇ। ਪ੍ਰਸ਼ਾਂਤ ਕਿਸ਼ੋਰ ਨੂੰ ਬੁਲਾ ਲਿਆ ਸੀ ਕਰਾਂ ਉੱਥੇ 19 ਚ ਸੰਗਰੂਰ, ਕੇਵਲ ਢਿੱਲੋਂ ਨੇ ਪ੍ਰਸ਼ਾਂਤ ਕਿਸ਼ੋਰ ਦੀ ਟੀਮ ਹਾਇਰ ਕੀਤੀ ਸੀ ਪੈਸੇ ਦੇ ਕੇ ਕਰੋੜਾਂ ਰੁਪਈਆ। ਤੇ ਬਾਅਦ ਚ ਸਾਨੂੰ ਦੱਸਿਆ ਉਹਨਾਂ ਨੇ, ਉਹ ਕਹਿੰਦੇ ਜੀ ਪ੍ਰਸ਼ਾਂਤ ਕੋਈ ਮੈਨੂੰ ਮਿਲ ਗਏ, ਬੰਗਲੌਰ ਮਿਲ ਗਏ ਮੁੰਡੇ, ਕਿਉਂਕਿ ਉਹ ਇੰਜੀਨੀਅਰ ਉੱਥੇ ਕਰਦੇ ਹੋਣਗੇ ਉਹਦੀ ਟੀਮ 'ਚ ਕੰਮ। ਉਹ ਕਹਿੰਦੇ ਜੀ ਅਸੀਂ ਬੜੀ ਕੋਸ਼ਿਸ਼ ਕੀਤੀ 19 ਚ, ਕਹਿੰਦੇ ਸਾਡੀ ਡਿਊਟੀ ਬਰਨਾਲੇ 'ਚ ਆ ਜਿਹੜੇ ਭਦੌੜ ਦੇ ਤੇ ਆ ਆਪਣਾ ਇੱਧਰ ਬਡਬਰ ਵਾਲੇ ਪਿੰਡਾਂ 'ਚ ਸਾਡੀ ਲੱਗੀ ਸੀ। ਕਹਿੰਦੇ ਬਹੁਤ ਕੋਸ਼ਿਸ਼ ਕੀਤੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕੋਸ਼ਿਸ਼ ਕੀਤੀ ਵੀ ਇਹ ਜਿਹੜੇ ਮੋਟਰਸਾਈਕਲਾਂ ਵਾਲੇ ਨੇ, ਜਿਹੜੇ ਤੁਹਾਡੇ ਮੂਹਰੇ ਲੱਗਦੇ ਗੱਡੀ ਦੇ, ਇਹ ਆਉਂਦੇ ਕਿੱਥੋਂ ਨੇ?
ਕਹਿੰਦੇ ਨਾ ਸਾਨੂੰ ਤਾਂ ਕੋਈ ਕਾਫਲਾ ਨਹੀਂ ਦਿਖਿਆ, ਦੋ ਕਿਸੇ ਪੈਟਰੋਲ ਪੰਪ ਕੋਲੇ ਖੜੇ ਸੀ, ਉਹ ਉੱਥੋਂ ਵੜ ਗਏ ਵਿੱਚ, ਦੋ ਗਾਹਾਂ ਕਿਸੇ ਪੁਲੀ ਜੀ ਕੋਲੇ ਖੜੇ ਸੀ, ਉਹ ਉੱਥੋਂ ਵੜ ਗਏ। ਕਹਿੰਦੇ ਤੁਰਦੇ ਤੁਸੀਂ ਇਕੱਲੇ ਸੀ, ਦੁਪਹਿਰ ਦੇ 12 ਵਜੇ ਤੱਕ 200 ਮੋਟਰਸਾਈਕਲ ਮੂਹਰੇ ਹੁੰਦਾ ਸੀ, 200 ਮਗਰ ਹੁੰਦਾ ਸੀ। ਕਹਿੰਦੇ ਅਸੀਂ ਕਿਹਾ ਚੱਲ ਆ ਤਾਂ ਗਏ, ਠੀਕ ਹੈ, ਹੁਣ ਐਂ ਕਰਦੇ ਹਾਂ ਜਦੋਂ ਖਤਮ ਹੋਊ ਪ੍ਰੋਗਰਾਮ ਉਦੋਂ ਦੇਖਾਂਗੇ ਵੀ ਜਾਂਦੇ ਕਿੱਥੇ ਨੇ। ਕਹਿੰਦੇ ਸਾਨੂੰ ਨਾ ਇਹ ਪਤਾ ਲੱਗਿਆ ਜਾਂਦੇ ਕਿੱਧਰ ਹੈ ਇਹ, ਪਹਿਲਾਂ ਤਾਂ ਆਉਂਦਿਆਂ ਦਾ ਨਹੀਂ ਪਤਾ ਲੱਗਿਆ, ਫਿਰ ਜਾਂਦਿਆਂ ਦਾ ਨਹੀਂ ਪਤਾ ਲੱਗਿਆ। ਮੈਂ ਕਿਹਾ ਤੈਨੂੰ ਤਾਂ ਮੈਂ ਭਮੱਕੜ ਕਹਿਣਾ, ਬਲਮ ਜਗਾ ਲਓ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ, ਬਲਮ ਬੰਦ ਕਰ ਲਓ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਨੇ, ਲੱਭਦੇ ਹੀ ਨਹੀਂ ਮੁੜ ਕੇ। ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ, ਕੋਸ਼ਿਸ਼ ਕੀਤੀ ਵਲੰਟੀਅਰ ਪੱਟੀ ਇਹਨਾਂ ਦੇ, ਪਰ ਜਦੋਂ ਮਿਲਦੇ ਹੀ ਨਹੀਂ ਕੋਈ। ਹੁਣ ਕੀਮਤ ਤਾਂ ਉਸੇ ਦੀ ਹੁੰਦੀ ਹੈ ਜਿਹੜਾ ਮੰਡੀ 'ਚ ਹੈ, ਜਿਹੜਾ ਮੰਡੀ 'ਚ ਹੀ ਹੈ ਨਹੀਂ ਉਹਦੀ ਕੀਮਤ ਕੀ ਲਾ ਲਓਗੇ? ਅਸੀਂ ਵਿਕਦੇ ਨਹੀਂ ਹੈਗੇ, ਵਿਕਣ ਵਾਲੇ ਨਹੀਂ ਹੈਗੇ ਅਸੀਂ। ਸੋ ਇਸ ਕਰਕੇ ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ, ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ। 2022 'ਚ ਤੁਸੀਂ ਉਹ ਕਮਾਲ ਕਰਤੀ, ਮੈਨੂੰ ਲੱਗਦਾ ਦੋ ਚਾਰ ਨੂੰ ਤਾਂ ਹਜੇ ਵੀ ਉਹਦੇ ਘਰਦਿਆਂ ਨੇ ਉਹਨਾਂ ਨੇ ਦੱਸਿਆ ਨਹੀਂ ਹੋਣਾ ਵੀ ਆਪਾਂ ਹਾਰ ਗਏ, ਵੀ ਕਿਤੇ ਹੌਂਕਾ ਨਾ ਲੈ ਜੇ। ਊਂ ਹੀ ਕਹੀ ਜਾਂਦੇ ਹੋਣੇ ਵੀ ਹਜੇ ਗਿਣਤੀ ਚੱਲੀ ਜਾਂਦੀ ਹੈ, 2000 ਤੇ ਪਿੱਛੇ ਆ ਬਸ। ਇਹੋ ਜਿਹੇ ਇੰਨੇ ਭਮੱਤਰ ਗਏ, ਇੰਨੇ ਭਮੱਤਰੇ ਪਏ ਆ ਵੀ ਘਰ ਦੇ ਐਂ ਕਹੀ ਜਾਂਦੇ ਵੀ ਗਿਣਤੀ ਚੱਲੀ ਜਾਂਦੀ ਹੈ ਹਜੇ, ਦੱਸਿਓ ਨਾ ਭਾਈ, ਦੱਸਿਓ ਨਾ, ਦਿਲ ਤੇ ਲਾ ਜਾਊ, ਹੌਂਕਾ ਲੈ ਜਾਊ। ਆਹ ਹਾਲ ਹੋਈ ਪਈ ਆ ਇਹਨਾਂ ਦੇ, ਦਿਮਾਗੀ ਤਵਾਜ਼ਨ ਹਿੱਲ ਗਏ ਇਹਨਾਂ ਦੇ ਵੀ ਆਹ ਕੀ ਹੋ ਗਿਆ ਯਾਰ। ਫਿਰ ਹੁਣ ਦੂਜੇ ਪਾਸਿਓਂ ਕਰਦੇ ਹੁੰਦੇ ਆ, ਜਿਵੇਂ ਉਹ ਕਿਤੇ ਰਿਜ਼ਲਟ ਆਇਆ 10ਵੀਂ ਦਾ, ਮੁੰਡੇ ਦੇ ਬਾਪੂ ਨੇ ਪੁੱਛਿਆ, ਕਹਿੰਦਾ ਵੀ ਕਿਵੇਂ ਰਿਹਾ ਰਿਜ਼ਲਟ ਤੇਰਾ? ਉਹ ਕਹਿੰਦਾ ਜੀ ਨੰਬਰਦਾਰਾਂ ਦਾ ਮੁੰਡਾ ਫੇਲ ਹੋ ਗਿਆ। ਉਹ ਕਹਿੰਦਾ ਚਲੋ ਉਹ ਤਾਂ ਹੋ ਗਿਆ, ਤੇਰਾ ਰਿਜ਼ਲਟ ਕਿਵੇਂ ਰਿਹਾ? ਕਹਿੰਦਾ ਸਾਡੇ ਨਾਲ ਇੱਕ ਫਲਾਨੇ ਪਿੰਡ ਦੀ ਸਰਪੰਚ ਦੀ ਕੁੜੀ ਵੀ ਪੜ੍ਹਦੀ ਸੀ, ਉਹ ਵੀ ਫੇਲ ਹੋ ਗਈ ਬਾਪੂ। ਉਹ ਕਹਿੰਦਾ ਚਲੋ ਉਹ ਤਾਂ ਹੋ ਗਈ, ਤੇਰਾ ਰਿਜ਼ਲਟ ਕਿਵੇਂ ਰਿਹਾ? ਕਹਿੰਦਾ ਐਸਡੀਐਮ ਦਾ ਮੁੰਡਾ ਵੀ ਫੇਲ ਹੋ ਗਿਆ 10ਵੀਂ ਚੋਂ। ਅੱਛਾ ਉਹ ਤਾਂ ਹੋ ਗਿਆ ਪੁੱਤ, ਤੇਰਾ ਕਿਵੇਂ ਰਿਹਾ? ਕਹਿੰਦਾ ਜਦੋਂ ਐਡੇ ਐਡੇ ਫੇਲ ਹੋ ਗਏ ਬਾਪੂ, ਤੂੰ ਤਾਂ ਸਰਪੰਚ ਵੀ ਨਹੀਂ ਹੈਗਾ, ਹੁਣ ਤੇਰੇ ਵਾਲੇ ਵੀ ਵਿੱਚ ਹੀ ਗਿਆ। ਉਹ ਹੁਣ ਜਦੋਂ ਕਹਿੰਦੇ ਨੇ ਹਾਰ ਗਏ, ਕਹਿੰਦੇ ਮੈਂ ਕਿਹੜਾ ਇਕੱਲਾ ਹਾਰ ਗਿਆ, ਤੂੰ ਵੀ ਤਾਂ ਹਾਰ ਗਿਆ, ਐਂ ਕਹੀ ਜਾਂਦੇ ਇੱਕ ਦੂਜੇ ਨੂੰ। ਮਜੀਠੀਆ ਵੀ ਹਾਰ ਗਿਆ, ਮਜੀਠੀਆ ਕਹੀ ਜਾਂਦਾ ਸਿੱਧੂ ਵੀ ਹਾਰ ਗਿਆ, ਮੈਂ ਕੀ ਕਰਾਂ ਹੁਣ? ਉਹ ਕਹਿੰਦਾ ਮਲੂਕਾ ਕਿਹੜਾ ਜਿੱਤ ਗਿਆ, ਉਹ ਕਹਿੰਦਾ ਭੱਠਲ ਜਿੱਤ ਗਈ, ਐਂ ਕਹੀ ਜਾਂਦੇ ਹੁਣ ਇੱਕ ਦੂਜੇ ਨੂੰ। ਇਹ ਕੰਮ ਤੁਸੀਂ ਕੀਤਾ ਯਾਰ, ਕਮਾਲ ਕਰਤੀ ਬਈ, ਹਿਸਟਰੀ ਲਿਖਤੀ ਤੁਸੀਂ ਯਾਰ, ਕਮਾਲ। ਇਹੀ ਕਰਿਆ ਕਰੋ, ਪੰਜਾਬ ਵਾਲੇ ਜਦੋਂ ਕਰਦੇ ਆ ਫਿਰ ਐਂ ਆਪਦੀ ਆਈ ਤੇ ਆ ਜਾਣ ਤਾਂ ਹੀ ਕਰਦੇ ਆ ਫਿਰ ਤਾਂ।
ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਇੱਕ ਨੰਬਰ ਤੇ ਬਟਨ ਹੈ ਝਾੜੂ ਵਾਲਾ। ਝਾੜੂ ਦਾ ਕੰਮ ਹੀ ਸਫਾਈ ਕਰਨਾ, ਆਪਣਾ ਚੋਣ ਨਿਸ਼ਾਨ ਹੀ ਬਾਹਲਾ ਵਧੀਆ। ਮਾਵਾਂ ਭੈਣਾਂ ਤਾਂ ਦੱਸਣ ਦੀ ਲੋੜ ਹੀ ਨਹੀਂ, ਇਹ ਤੜਕੇ ਤੜਕੇ 5:30 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ ਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ। ਕੰਮ ਉਹੀ ਆਉਂਦਾ ਹੈ। ਗੱਲ ਇਹ ਹੈ ਵੀ ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਹੁੰਦੀ ਹੈ, ਆਥਣੇ ਦੂਜੇ ਪਾਸਿਓਂ ਫੜਨਾ ਪੈਂਦਾ, ਕਰਦਾ ਸਫਾਈ ਹੋਈ ਹੈ ਉਹ। ਸੋ ਬਚਾਓ ਵਿੱਚ ਹੀ ਬਚਾਓ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਆਪਣਾ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਮੇਰੇ ਨਾਲੋਂ ਵੱਧ ਗਲੇ ਤੁਸੀਂ ਬਿਠਾ ਰੱਖੇ ਆ। ਅਸੀਂ ਤਾਂ ਚਲੋ ਬੋਲਦੇ ਆਂ ਵੀ ਭਾਸ਼ਣ ਦਿੰਦੇ ਆ ਰੋਜ਼, ਪਰ ਤੁਸੀਂ ਨਾਰੇ ਲਾ ਲਾ ਕੇ ਆਪਦੇ ਗਲੇ ਬਿਠਾ ਰੱਖਿਆ। ਇਹ ਪਿਆਰ ਹੈ ਯਾਰ, ਇਦਾਂ ਇਹਦੇ ਕੋਈ ਮੁੱਲ ਨਹੀਂ।